ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਦਿਖਾਉਣੇ ਆ, ਜਿੱਥੇ ਇੱਕ ਹੁਣ ਇਹ ਗ੍ਰੀਨ ਕਲਰ ਦਾ ਕੱਪੜਾ ਲਾਇਆ ਗਿਆ। ਕੱਪੜਾ ਇਸ ਲਈ ਲਾਇਆ ਗਿਆ ਤਾਂ ਜੋ ਜਦੋਂ ਤੁਸੀਂ ਪੰਜਾਬ ਤੋਂ ਆਵੋਗੇ ਤਾਂ ਤੁਹਾਨੂੰ ਇਹ ਨਾ ਪਤਾ ਚੱਲ ਸਕੇ ਕਿ ਹਰਿਆਣਾ ਵਾਲੇ ਪਾਸੇ ਕਿੰਨਾ ਸਖਤ ਪਹਿਰਾ ਕੀਤਾ ਹੋਇਆ, ਕਿਸ ਤਰ੍ਹਾਂ ਦੀ ਬੈਰੀਕੇਡਿੰਗ ਲੱਗੀ ਹੋਈ ਆ। ਤਾਂ ਜਿਹੜੇ ਸਖਤ ਆਦੇਸ਼ ਨੇ ਜਿਹੜੇ ਉਹ ਅਧਿਕਾਰੀਆਂ ਵੱਲੋਂ ਜਿਹੜਾ ਇਹਨਾਂ ਕਰਮਚਾਰੀਆਂ ਨੂੰ, ਜਿਹੜਾ ਕੰਮ ਕਰਨ ਵਾਲੇ ਦਿੱਤੇ ਗਏ ਨੇ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਰਸਤਾ ਜਿਹੜਾ ਉਹ ਇਹਨੂੰ ਢੱਕ ਦਿੱਤਾ ਜਾਵੇ, ਇਹਨੂੰ ਗ੍ਰੀਨ ਕੱਪੜਾ ਲਾ ਦਿੱਤਾ ਜਾਵੇ, ਕਿਉਂਕਿ ਉਸ ਤੋਂ ਅੱਗੇ ਤੁਸੀਂ ਦੇਖੋ, ਮੈਂ ਕਹੂੰਗਾ ਜ਼ੂਮ ਕਰਕੇ ਦਿਖਾਵੇ ਕੈਮਰਾਮੈਨ ਨੂੰ ਕਿ ਉਸ ਤੋਂ ਅੱਗੇ ਜਿਹੜੀ ਜੇਸੀਬੀ ਮਸ਼ੀਨਾਂ ਚੱਲ ਰਹੀਆਂ ਨੇ, ਕੰਟੇਨਰ ਲਾ ਕੇ ਰੋਡ ਨੂੰ ਬਿਲਕੁਲ ਬਲੌਕ ਕਰ ਦਿੱਤਾ ਗਿਆ। ਕੰਟੇਨਰ ਤੋਂ ਪਹਿਲਾਂ ਜਿਹੜੀ ਇਹ ਪੱਥਰ ਦੀ ਬੈਰੀਕੇਡਿੰਗ ਹੋਈ ਹੋਈ ਆ ਤੇ ਉਸ ਤੋਂ ਬਾਅਦ ਫਿਰ ਸੀਮੈਂਟ ਪਿਆ ਹੋਇਆ, ਉਸ ਤੋਂ ਬਾਅਦ ਫਿਰ ਅੱਗੇ ਦੁਬਾਰਾ ਇੱਕ ਹੋਰ ਪੱਥਰ ਦੀ ਬੈਰੀਕੇਡਿੰਗ ਆ, ਉਸ ਤੋਂ ਬਾਅਦ ਫਿਰ ਜਿਹੜੀ ਵੈਲਡਿੰਗ ਕਰਕੇ ਉਹਨਾਂ ਨੂੰ ਲੋਹੇ ਰੋਡਾਂ ਨਾਲ ਜੋੜਿਆ ਗਿਆ, ਉਸ ਤੋਂ ਅੱਗੇ ਫਿਰ ਜਿਹੜੇ ਕੰਟੇਨਰ ਲਗਾਏ ਗਏ ਨੇ, ਉਸ ਤੋਂ ਅੱਗੇ ਫਿਰ ਜਿਹੜੀ ਫੋਰਸ ਹੈ ਉਹ ਤਾਇਨਾਤ ਕੀਤੀ ਗਈ ਹੈ। ਤਾਂ ਹੁਣ ਜਦੋਂ ਮੀਡੀਆ ਦਾ ਜਮਾਵੜਾ ਵੱਧ ਰਿਹਾ ਸੀ, ਮੀਡੀਆ ਕਵਰ ਕਰ ਰਿਹਾ ਸੀ, ਤਾਂ ਪਹਿਲਾਂ ਉਹ ਉਧਰੋਂ ਕਿਹਾ ਗਿਆ ਕਿ ਕਵਰ ਨਾ ਕੀਤਾ ਜਾਵੇ, ਪਰ ਜਦੋਂ ਅਸੀਂ ਇਹ ਤਸਵੀਰਾਂ ਦਿਖਾਈਆਂ ਕਿ ਕਿਸ ਤਰ੍ਹਾਂ ਪੰਜਾਬ ਹਰਿਆਣਾ ਦੇ ਇਹਨਾਂ ਬਾਰਡਰਾਂ ਨੂੰ ਇੰਟਰਨੈਸ਼ਨਲ ਬਾਰਡਰਾਂ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ, ਇਸ ਤਰ੍ਹਾਂ ਦੀ ਸਖਤ ਪਹਿਰੇਦਾਰੀ ਤੁਹਾਨੂੰ ਇੰਟਰਨੈਸ਼ਨਲ ਬਾਰਡਰਾਂ ਦੇ ਉੱਪਰ ਵੀ ਜਿਹੜੀ ਨਹੀਂ ਨਜ਼ਰ ਆਊਗੀ। ਭਾਵੇਂ ਕਿ ਸਿਰਫ ਪੰਜਾਬ ਵਾਲੇ ਪਾਸੇ ਪੰਜਾਬ ਪੁਲਿਸ ਵੱਲੋਂ ਬੈਰੀਕੇਡਿੰਗ ਜ਼ਰੂਰ ਕੀਤੀ ਗਈ ਕਿਉਂਕਿ ਰੂਟ ਬਦਲੇ ਗਏ ਨੇ, ਜਿਹੜੇ ਵੀ ਲੋਕ ਇੱਧਰ ਨਾ ਆਉਣ, ਇਹ ਸੁਨਸਾਨ ਹੈ। ਪਰ ਤੁਸੀਂ ਸਖਤ ਪਹਿਰੇਦਾਰੀ ਦੇਖੋ ਤੁਸੀਂ ਕਿ ਰੋਡ ਦੇ ਵਿੱਚ ਗਲੀਆਂ ਕਰਕੇ, ਰੋਡ ਦੇ ਵਿੱਚ ਗਲੀਆਂ ਕਰਨ ਤੋਂ ਬਾਅਦ ਫਿਰ ਸਰੀਏ ਪਾ ਕੇ ਜਿਹੜੇ ਇਹ ਬੈਰੀਕੇਡਿੰਗ ਜਿਹੜੀ ਉਹ ਕੀਤੀ ਜਾ ਰਹੀ ਆ, ਤਾਂ ਜੋ ਜਦੋਂ ਟਰੈਕਟਰ ਆਉਣ ਜਾਂ ਧੱਕਾ ਹੋਵੇ ਜਾਂ ਜੇਸੀਬੀ ਮਸ਼ੀਨਾਂ ਨਾਲ ਸੌਖਾ ਜਿਹੜਾ ਇਹ ਨਾ ਪੁੱਟਿਆ ਜਾਵੇ, ਇਹ ਨਾਕਾ ਨਾ ਟੁੱਟੇ। ਇਸ ਤਰ੍ਹਾਂ ਦੇ ਕਈ ਨਾਕੇ ਜਿਹੜੇ ਅੱਗੇ ਜਿਹੜੇ ਲੋਕ ਦੱਸ ਰਹੇ ਨੇ ਕਿ ਹਰਿਆਣਾ ਦੇ ਵਿੱਚ ਹੋਰ ਵੀ ਨੇ। ਪਰ ਤੁਸੀਂ ਦੇਖੋ, ਤੁਹਾਨੂੰ ਜੇਸੀਬੀ ਮਸ਼ੀਨ ਚੱਲਣ ਦੀ ਜਿਹੜੀ ਆਵਾਜ਼ ਜਿਹੜੀ ਉਹ ਆ ਰਹੀ ਆ ਸਾਹਮਣੇ, ਉਸ ਦੇ ਨਾਲ ਰੋਡ ਨੂੰ ਵੀ ਉੱਥੋਂ ਜਿਹੜੀ ਇਹ ਲੱਗਿਆ ਹੋਇਆ ਹੈਗਾ ਆਪਣਾ ਵਿਚਾਲੇ ਫੁੱਟਪਾਥ ਆ, ਉਹਨੂੰ ਕੱਟ ਕੇ ਪੱਟ ਕੇ ਉੱਥੇ ਜਿਹੜਾ ਕੰਟੇਨਰ ਆ ਜਿਹੜਾ ਉਹ ਫਿੱਟ ਕੀਤਾ ਜਾ ਰਿਹਾ। ਮੈਂ ਚਾਹੂੰਗਾ ਕਿ ਤਸਵੀਰ ਤੁਹਾਨੂੰ ਥੋੜ੍ਹੀ ਜਿਹੀ ਉਹ ਜ਼ੂਮ ਕਰਕੇ ਜੇ ਅਗਰ ਹੋ ਸਕਦਾ ਤਾਂ ਉੱਚੋਂ ਉਹ ਦਿਖਾਈ ਜਾਵੇ, ਪਰ ਪੰਜਾਬ ਦੇ ਪਾਸਿਓਂ ਨਜ਼ਰ ਨਾ ਆਵੇ ਕਿ ਹਰਿਆਣਾ ਪੁਲਿਸ ਕੀ ਕਰ ਰਹੀ ਹੈ, ਹਰਿਆਣਾ ਸਰਕਾਰ ਕੀ ਕਰ ਰਹੀ ਹੈ, ਕਿਸ ਤਰ੍ਹਾਂ ਕਿਸਾਨ ਰੋਕੇ ਜਾ ਰਹੇ ਨੇ। ਇਸੇ ਤਰ੍ਹਾਂ ਨਾਲ ਇਹ ਗ੍ਰੀਨ ਕੱਪੜੇ ਨੇ ਜਿਹੜੇ ਉਹ ਲਗਾਏ ਜਾ ਰਹੇ। ਪਰ ਹਰਿਆਣਾ ਦੇ ਲੋਕਾਂ ਨੇ ਕਿਹਾ, ਹਰਿਆਣਾ ਦੇ ਕਿਸਾਨਾਂ ਨੇ ਕਿਹਾ ਕਿ ਜਿਵੇਂ ਪਹਿਲਾਂ 2020 ਦੇ ਵਿੱਚ ਸਾਥ ਮਿਲਿਆ ਸੀ, ਉਸੇ ਤਰ੍ਹਾਂ ਸਾਥ ਮਿਲੇਗਾ ਕਿਸਾਨਾਂ ਨੂੰ। ਜਿਹੜਾ ਕਹਿ ਸਕਦੇ ਹਾਂ ਵੀ ਜੇ ਅਗਰ ਕਿਸਾਨ ਦਿੱਲੀ ਜਾਣਗੇ, ਕਿਉਂਕਿ ਕੱਲ੍ਹ ਨੂੰ ਮੀਟਿੰਗ ਹੋ ਰਹੀ ਹੈ, ਅਗਰ ਮੀਟਿੰਗ ਦੇ ਵਿੱਚ ਕੋਈ ਗੱਲਬਾਤ ਨਹੀਂ ਨਿਕਲਦੀ ਤਾਂ ਮੀਟਿੰਗ ਤੋਂ ਬਾਅਦ ਜਿਹੜਾ ਇਹ ਫੈਸਲਾ ਲਿਆ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿ ਉੱਧਰ ਜਿਹੜੀ ਫੋਰਸ ਹੈ ਉਹ ਜਿਹੜੀ ਉੱਥੇ ਤਾਇਨਾਤ ਕੀਤੀ ਗਈ ਆ ਹਰਿਆਣਾ ਵਾਲੀ ਜਿਹੜੀ ਸਾਈਡ ਦੇ ਉੱਪਰ ਤੋਂ ਸਖਤ ਜਿਹੜੇ ਅਧਿਕਾਰੀ ਨੇ ਜਿਹੜੇ ਉਹ ਜਿਹੜਾ ਜਾਇਜ਼ਾ ਵੀ ਲੈਂਦੇ ਹੋਏ ਨੇ, ਕਿਸ ਤਰ੍ਹਾਂ ਦੇ ਪ੍ਰਬੰਧ ਚੱਲ ਰਹੇ ਨੇ, ਕਿਸ ਤਰ੍ਹਾਂ ਦੇ ਕੋਈ ਲੋਕ ਲੰਘ ਤਾਂ ਨਹੀਂ ਰਹੇ, ਕਿਉਂਕਿ ਆਮ ਲੋਕ ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਕੁਝ ਲੋਕ ਆ ਰਹੇ ਜਿਨ੍ਹਾਂ ਦੇ ਪਰਲੇ ਪਾਸੇ ਬੱਸਾਂ ਨੇ, ਬੱਸਾਂ ਖੜ੍ਹ ਕੇ ਜਾਂ ਇੱਧਰਲੇ ਪਾਸੇ ਉਹ ਆ ਰਹੇ। ਇਸ ਤਰ੍ਹਾਂ ਦੀ ਤਸਵੀਰਾਂ ਨੇ ਜਿਹੜੀਆਂ ਉਹ ਇਸ ਤਰ੍ਹਾਂ ਹਰਿਆਣਾ ਬਾਰਡਰ ਦੀਆਂ ਜਿਹੜੀਆਂ ਦੇਖਣ ਨੂੰ ਇਸ ਸਮੇਂ ਮਿਲ ਰਹੀਆਂ ਨੇ ਖਨੌਰੀ ਦੇ ਵਿੱਚ। ਵਿੱਕੀ ਬੱਲਰ, Punjab Tak, ਸੰਗਰੂਰ।